ਇਹ ਜਿੱਤੂ ਬਾਈ।
ਬਾਈ ਜੀ, ਥੋੜ੍ਹੀ ਜਿਹੀ ਆਵਾਜ਼ ਘੱਟ
ਜਿਹੜਾ ਕਰਦੇ ਆ।
ਲਓ ਜੀ।
ਜਦੋਂ ਆਪਾਂ ਜ਼ਿਆਦਾ ਨੇੜੇ ਕਰ ਲੈਂਦੇ ਆ।
ਤੇ hello guys, welcome back to my new vlog. ਤੇ ਆਪਾਂ ਅੱਜ ਲੱਗੇ ਹਾਂ ਖਾਸੇ ਦਿਨਾਂ ਬਾਅਦ ਵਲੌਗ ਸ਼ੁਰੂ ਕਰਨ, 2:30, 1:30 ਵੱਜ ਗਿਆ। ਤੇ ਆਪਾਂ ਚੱਲੇ ਹਾਂ ਭੁੱਗੇਵਾਲ ਨੂੰ, ਮੈਂ ਤੇ ਜਗਪ੍ਰੀਤ, ਤੇ ਉੱਥੇ ਹੈਗੇ ਨੇ horse ਸ਼ੋਅ, ਉਹ ਦੇਖ ਕੇ ਆਉਂਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਕਰਦੇ ਆ ਅੱਗੇ, ਜਦ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਦ ਤੱਕ ਆਪਾਂ ਉੱਥੇ ਪਹੁੰਚਦੇ ਆ। ਤੇ ਅੱਜ ਮੋਟਰਸਾਈਕਲ ਘਰੇ ਨਹੀਂ ਹੈਗਾ, ਆਪਾਂ ਜਾਵਾਂਗੇ ਸਕੂਟਰੀ ਤੇ, ਤੇ ਦੂਜਾ ਮੋਟਰਸਾਈਕਲ ਗਿਆ ਹੋਇਆ। ਚੱਲਦੇ ਆ ਬਸ, ਜੱਗਾ ਲੇਟ ਕਰੂਗਾ ਕਿਉਂਕਿ 1:30 ਵਜੇ ਦਾ ਟਾਈਮ ਸੀਗਾ, ਹੁਣ 10 ਮਿੰਟ ਉੱਤੇ ਹੋ ਗਏ। ਕਰਦਾ ਉਹਨੂੰ ਫੋਨ ਮੈਂ, ਤਦ ਤੱਕ ਚੱਲਦੇ ਆ ਫਿਰ। ਲੋ ਜੀ। ਲੋ ਜੀ, ਪਹੁੰਚ ਗਏ ਆਪਾਂ, ਦਿਖਾਉਣੇ ਅੱਗੇ ਜਾ ਕੇ ਤੁਹਾਨੂੰ। ਲੋ ਜੀ, ਤੰਬੂ ਤੁੰਬੂ ਸਭ ਕੁਝ ਬਣਿਆ ਹੋਇਆ ਇੱਕ ਹੋਰ।
ਜਿਹੜੀਆਂ ਵੀ
ਨੁਕਰੀਆਂ ਘੋੜੀਆਂ ਦੀ ਐਂਟਰੀ ਹੋ ਰਹੀ ਹੈ, ਦੂਜਿਆਂ ਦਾ ਚੱਲਦਾ ਸ਼ੋਅ, ਮਾਰਵਾੜੀਆਂ ਦਾ ਸ਼ੋਅ ਚੱਲਦਾ।
ਟਰੋਟ ਪਹਿਲੀ ਕਲਾਕਾਰ ਜੀ, ਬਹੁਤ ਸੋਹਣਾ।
ਸਵਾਗਤ ਕਰਦੇ ਹਾਂ ਉਹਨਾਂ ਦਾ ਇੱਥੇ ਪਹੁੰਚਣ ਤੇ। ਮੈਕੂ ਢਿੱਲੋਂ ਜੀ ਤੇ ਖੁਸ਼ੀ ਜੈਲਦਾਰ ਜੀ।
ਸ਼ੋਅ ਨੰਬਰ 101 ਦੀ ਜਜਿੰਗ ਚੱਲ ਰਹੀ ਆ। ਇਸ ਤੋਂ ਬਾਅਦ ਸ਼ੋਅ ਨੰਬਰ 194, 101 ਦੀ ਜਜਿੰਗ ਤੋਂ ਬਾਅਦ ਸ਼ੋਅ ਨੰਬਰ 194, 194, ਉਹ ਤਿਆਰ ਰਹਿਣ ਜੀ। ਸ਼ੋਅ ਨੰਬਰ 194 ਇਸ ਤੋਂ ਬਾਅਦ।
ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਗੋਲਡਨ ਹੱਟ ਢਾਬੇ ਵਾਲਿਆਂ ਦਾ। ਜਸਕੀਰਤ ਸੋਮਲ ਜ਼ਿੰਦਗੀ ਦਾ ਮਾਣ ਮੱਤਾ ਵੀਰ ਆ, ਉਹਨਾਂ ਦੇ ਮਾਤਾ ਜੀ ਵਿਸ਼ੇਸ਼ ਤੌਰ ਤੇ ਆਏ ਹੈ ਤੇ ਪਰਿਵਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਜਿਹੜਾ ਕਰਦੇ ਹਾਂ। ਜਸਕੀਰਤ ਸੋਮਲ ਜ਼ਿੰਦਗੀ ਦਾ ਮਾਣ ਮੱਤਾ ਵੀਰ ਹੈ। ਸ਼ੋਅ ਦੇ ਤੇ ਪਾਉਂਦੇ ਅਸੀਂ ਧੰਨਵਾਦ ਜਿਹੜਾ ਕਰ ਰਹੇ ਹਾਂ।
ਆ ਵੀ ਘੋੜਾ ਪੂਰਾ ਅਣਖ ਨਾਲ ਕਰੂ।
ਹਾਂਜੀ, ਪਹਿਲੇ ਰਾਉਂਡ ਦੀ ਜੱਜਮੈਂਟ ਤਕਰੀਬਨ ਸਮਾਪਤ ਹੋ ਚੁੱਕੀ ਆ। ਕੋਈ ਪਾਰਟਿਸਪੈਂਟ ਰਹਿੰਦਾ ਹੋਵੇ ਤਾਂ ਹੱਥ ਖੜਾ ਕਰ ਦਿਓ, ਕਿਉਂਕਿ ਜਿੰਨੀ ਲਿਸਟ ਮੇਰੇ ਕੋਲ ਪਹੁੰਚੀ ਸੀ ਉਸ ਮੁਤਾਬਿਕ ਜੱਜਮੈਂਟ ਹੋ ਚੁੱਕੀ ਹੈ ਜੀ।
ਲੈ ਕੇ ਪਹੁੰਚਿਆ ਤਾਂ ਆਪਣੀ ਐਂਟਰੀ ਕਰਵਾ ਲਓ ਜੀ। ਇਸ ਰਿੰਗ ਤੋਂ ਤੁਰੰਤ ਬਾਅਦ ਨੁਕਰੀਆਂ ਘੋੜੀਆਂ ਰਿੰਗ ਸ਼ੁਰੂ ਹੋਊਗਾ ਜੀ। ਸੋ ਜੇ ਕੋਈ ਭਰਾ ਨੁਕਰੀ ਘੋੜੀ ਲੈ ਕੇ ਪਹੁੰਚਿਆ ਤੇ ਹਜੇ ਤੱਕ ਐਂਟਰੀ ਨਹੀਂ ਕਰਵਾਈ ਤੇ ਆਪਣੀ ਐਂਟਰੀ ਕਰਵਾ ਲਓ ਜੀ।
ਜ਼ਰੂਰ ਜਿਹੜਾ ਸੰਪਰਕ ਕਰ ਲੈਣ ਜੀ। ਨੁੱਕਰੀ ਘੋੜੀਆਂ ਵਾਲੇ ਵੀਰ ਜਿਨ੍ਹਾਂ ਨੇ ਪਾਰਟਿਸਿਪੇਟ ਕਰਨਾ ਹੈ, ਉਹ ਜ਼ਰੂਰ ਐਂਟਰੀ ਕਰਾ ਲੈਣ। ਤੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਕਰਨ ਸਟੂਡੀਓ ਮਲਾਉ ਵਾਲੇ, ਉਹਨਾਂ ਦੇ ਨਾਲ ਹੀ।
ਪ੍ਰਾਪਤ ਕੀਤੇ ਆ ਫੇਸ ਦੇ, ਗਰਦਨ ਦੇ, ਆਪਣੇ ਸਟਰਕਚਰ ਦੇ, ਟਰੋਟ ਦੇ। ਉਸ ਹਿਸਾਬ ਦੇ ਨਾਲ ਸੈਕੰਡ ਰਾਉਂਡ ਦੇ ਲਈ 10 ਵਛੇਰੇ ਸਿਲੈਕਟ ਹੋਣੇ ਆ।
ਲਈ ਇਹ ਮੂਹਰੇ ਹੋ ਕੇ ਲੜੇ ਨੇ।
ਲੋ ਜੀ, ਰਿੰਗ ਸਮਾਪਤ।
ਇਹਨਾਂ ਨੂੰ ਪਤਾ ਲੱਗਿਆ ਵੀ ਗੁਰਵਿੰਦਰ ਸਿੰਘ ਖੇੜੀ ਤੇ ਸ਼ਰਨ ਚੱਠਾ। ਸ਼ਰਨ ਚੱਠਾ ਉਹ ਸ਼ਖਸੀਅਤ ਆ ਜਿਹੜੀ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ। ਨਾਲ ਇਹਦੇ ਮੁੰਡਾ ਬਬਨ ਆ, ਨਾਲ ਰਿੰਮੀ, ਨਾਲ ਸੱਤਾ, ਸਾਰੇ ਦੇ ਸਾਰੇ ਭਰਾ। ਇਹਨਾਂ ਦਾ ਸਮਾਜ ਸੇਵਾ ਦਾ ਕੰਮ ਮੈਂ ਦੇਖ ਕੇ ਮੈਂ ਹੈਰਾਨ ਰਹਿ ਗਈ ਹਾਂ ਵੀ ਇੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਬੱਚਿਆਂ ਨੂੰ ਸਮਾਜ ਦੇ ਵਿੱਚ ਵਿਚਰਦਿਆਂ ਦੇਖ ਕੇ, ਜਿੱਥੇ ਆਮ ਵੱਡੇ ਲੀਡਰ, ਵੱਡੇ ਤੋਂ ਵੱਡਾ ਲੀਡਰ, ਸਾਰਾ ਧਿਆਨ ਪੈਸੇ ਵੱਲ ਹੁੰਦਾ ਹੈ ਵੀ ਕਿਵੇਂ ਸਮਾਜ ਲੁੱਟ ਲਈਏ, ਕਿਵੇਂ ਪੈਸਾ ਕਮਾ ਲਈਏ। ਇਹਨਾਂ ਬੱਚਿਆਂ ਦਾ ਸਾਰਾ ਧਿਆਨ
ਇਹ ਭਰਾ ਵਿਸ਼ੇਸ਼ ਤੌਰ ਤੇ ਅੱਜ ਇਸ ਮੇਲੇ ਦੇ ਨਾਲ ਕਿਤੇ ਜੁੜੇ ਹੋਏ ਆ, ਇਸ ਲਈ ਧੰਨਵਾਦ ਜਿਹੜਾ ਕਰਦੇ ਆ।
ਜਿੰਨੇ ਵੀ
ਗਿਰੂ ਰੰਗਾ
ਰਿੰਮੀ ਟੈਟੂ ਸਟੂਡੀਓ ਚੰਡੀਗੜ੍ਹ।
ਇਹ 10 ਵਛੇਰੇ ਸ਼ਾਰਟ ਲਿਸਟ ਹੋਏ ਆ ਜੀ ਸੈਕੰਡ ਰਾਉਂਡ ਦੇ ਲਈ। ਬਿਲਕੁਲ ਦੂਜੇ ਦੇ ਸਾਹਮਣੇ ਲੈ ਜਾਓ ਜੀ।
ਥੋੜਾ ਗੈਪ ਬਣਾ ਕੇ ਰੱਖ ਲਿਆ ਕਰੋ, ਕਿਉਂਕਿ ਕਈ ਵਾਰ ਜਾਨਵਰ ਨੁਕਸਾਨ ਕਰ ਜਾਂਦਾ ਦੂਜੇ ਦਾ। ਥੋੜਾ ਬਚਾ ਕੇ। ਲੈ ਜਾਓ ਜੀ, ਸ਼ੋਅ ਨੰਬਰ 286 ਸਾਈਡ ਤੇ ਰੋਕ ਲਓ ਜੀ। ਸ਼ੋਅ ਨੰਬਰ 112, 112 ਲੈ ਕੇ ਆਓ ਜੀ।
ਲਓ ਜੀ, ਇੱਕ ਦੂਜੇ ਦੇ ਸਾਹਮਣੇ ਖੜਾ ਕੇ ਦੇਖਦੇ ਇਹਨਾਂ ਨੂੰ, ਅਗਰੈਸਿਵ ਪਣਾ।
ਬਿਲਕੁਲ ਆਹਮੋ ਸਾਹਮਣੇ ਕਰ ਲਿਆ ਕਰੋ ਜੀ ਵਛੇਰਿਆਂ ਨੂੰ।
ਹੁਣ ਇੰਨੇ ਕਾਹਤੋਂ ਚੱਕੇ ਯਾਰ ਤੂੰ?
ਲੈ ਵੀ ਬੀਬੀ ਬਾਈ, ਸਟੇਜ ਤੇ ਜ਼ਰੂਰ ਸੰਪਰਕ ਕਰ ਲਈ ਬਾਈ ਬੀਬੀ।
ਇੱਕ ਮਿੰਟ।
ਤਾੜੀਆਂ ਮਾਰ ਦਿਓ ਜੀ।
ਹਾਂ, ਜ਼ੋਰਦਾਰ ਤਾੜੀਆਂ। ਵਾਹ ਜੀ ਵਾਹ।
ਆਪਣੇ ਆਪ ਨੂੰ ਪਰਫਾਰਮ ਕਰਦੇ ਹੋਏ। ਸੋ ਇਸ ਰਾਊਂਡ ਦੇ ਵਿੱਚ ਜਿਵੇਂ ਆਪਾਂ ਫੇਸ ਸ਼ੋਅ ਕਹਿੰਦੇ ਨੇ, ਬਿਲਕੁਲ ਆਹਮੋ ਸਾਹਮਣੇ ਵਛੇਰੇ ਕਿ ਕਿਸ ਤਰ੍ਹਾਂ ਦੂਜੇ ਜਾਨਵਰ ਦੇ ਸਾਹਮਣੇ ਆਪਣੇ ਆਪ ਨੂੰ ਪਰਫਾਰਮ ਕਰਦੇ ਆ ਵਛੇਰੇ, ਚੀਜ਼ ਦੇਖੀ ਜਾਂਦੀ ਆ, ਕਿਸ ਤਰ੍ਹਾਂ ਦਾ ਆਪਣਾ ਐਟੀਟਿਊਡ ਦਿਖਾਉਂਦੇ ਆ, ਕਿਸ ਤਰ੍ਹਾਂ ਆਪਣੇ ਆਪ ਨੂੰ ਸ਼ੋਅ ਕਰਦੇ ਆ, ਆਪਣੇ ਕੰਨਾਂ ਦੀ ਬਣਤਰ ਸ਼ੋਅ ਕਰਦੇ ਆ, ਆਪਣੀ ਗਰਦਨ ਦਿਖਾਉਂਦੇ ਆ। ਸੋ ਸੈਕਿੰਡ ਰਾਊਂਡ ਦੇ ਵਿੱਚ ਇਹ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ ਨੇ ਜੀ ਬਹੁਤ ਹੀ ਬਰੀਕੀ ਦੇ ਨਾਲ। ਬਚਾ ਕੇ ਜੀ।
ਨੁੱਕਰੀਆਂ, ਜਿਹੜੇ ਭਰਾ ਨੁੱਕਰੀਆਂ ਘੋੜੀਆਂ
ਅਸੀਂ ਧੰਨਵਾਦ ਜਿਹੜਾ ਕਰਦੇ ਆ ਨਰਸਿੰਗ ਕਾਲਜ।
Welcome ਕਰਦੇ ਹਾਂ ਜੀ ਅਸੀਂ ਨਰਸਿੰਗ ਕਾਲਜ ਵਾਲੇ ਬੱਚਿਆਂ ਤੇ ਮਤਲਬ ਸਟਾਫ ਦਾ, ਤੁਹਾਨੂੰ ਜੀ ਆਇਆਂ ਨੂੰ। ਪਹਿਲੀ ਗੱਲ ਤਾਂ ਮਤਲਬ ਤੁਹਾਨੂੰ ਕੱਲ ਮਹਿਲਾ ਦਿਵਸ ਲੰਘ ਗਿਆ, ਅੱਜ ਤੁਹਾਨੂੰ ਮੁਬਾਰਕਾਂ ਦਿੰਦੇ ਹਾਂ ਉਸ ਚੀਜ਼ ਦੀਆਂ, ਠੀਕ ਹੈ ਨਾ? ਮਹਿਲਾ ਦਿਵਸ ਦੀਆਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਇੱਥੇ ਆਉਣ ਤੇ ਤੁਹਾਨੂੰ ਜੀ ਆਇਆਂ ਨੂੰ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਬੱਚਿਆਂ ਦਾ ਹੌਸਲਾ ਵਧਾਉਣ ਆਏ ਹੋ। ਸ਼ਰਨ ਚੱਠਾ।
ਤੇ ਵਿਦਿਆਰਥੀ ਜਿਹੜੇ ਪੁੱਜੇ ਆ ਇਸ horse ਸ਼ੋਅ ਦੇ ਉੱਤੇ, ਅਸੀਂ ਧੰਨਵਾਦ ਜਿਹੜਾ ਕਰ ਰਹੇ ਹਾਂ।
ਦੀ ਤਾੜੀ ਜ਼ਰੂਰ ਲਾ ਦਿਓ ਯਾਰ। ਬਹੁਤ ਵੱਡਾ ਜਿਗਰਾ ਚਾਹੀਦਾ ਇਹਨਾਂ ਰਿੰਗਾਂ ਦਾ ਹਿੱਸਾ ਬਣਨ ਲਈ, ਨਹੀਂ ਤਾਂ ਕਈ ਯਾਰ ਘਰੇ ਬੈਠੇ ਡਰੀ ਜਾਂਦੇ, ਐ ਨਾ ਹੋ ਜੇ ਸਾਡਾ ਨੰਬਰ ਪਿੱਛੇ ਨਾ ਲੱਗ ਜੇ। ਪਰ ਜਦੋਂ ਆਪਾਂ ਖੇਡਣ ਲਈ ਆਵਾਂਗੇ, ਫੇਰ ਹੀ ਆਪਾਂ ਨੂੰ ਪਤਾ ਚੱਲਣਾ ਕਿ ਸਾਡੇ ਜਾਨਵਰ ਦੇ ਵਿੱਚ ਘਾਟ ਕੀ ਆ, ਅਸੀਂ ਕਿਸ ਤਰ੍ਹਾਂ ਕਵਰ ਕਰ ਸਕਦੇ ਹਾਂ ਉਸ ਗੱਲਬਾਤ ਨੂੰ, ਅਸੀਂ ਕਿਸ ਚੀਜ਼ ਦਾ ਧਿਆਨ ਦੇਣਾ। ਸੋ ਇਸ ਕਰਕੇ ਖੇਡ ਭਾਵਨਾ ਲਈ ਇਹਨਾਂ ਸ਼ੋਆਂ ਨੂੰ ਖੇਡਣਾ ਚਾਹੀਦਾ ਆਪਾਂ ਨੂੰ ਜੀ। ਸੋ ਬਹੁਤ ਹੀ ਬਰੀਕੀ ਦੇ ਨਾਲ ਜੱਜਮੈਂਟ ਹੋਈ ਆ ਪੈਸਾ ਲਾਉਣ ਦਾ।
ਤਾਲੀਆਂ।
ਬਹੁਤ ਹੀ ਖੂਬਸੂਰਤ ਵਛੇਰਾ, ਜਿਹਨੂੰ ਆਪਾਂ ਬਿਲਕੁਲ ਜੈਡ ਬਲੈਕ ਕਹਿ ਦਿੰਦੇ ਆ। ਸੋ ਤੁਹਾਡੇ ਸਾਹਮਣੇ ਆ ਰਿਹਾ ਜੀ।
10ਵੀਂ ਜਿਹੜੀ ਪੋਜੀਸ਼ਨ ਹਾਸਲ ਕੀਤੀ ਇਸ ਵਛੇਰੇ ਨੇ, ਆਪਾਂ ਹੌਸਲਾ ਅਫਜ਼ਾਈ ਦੇ ਲਈ ਜ਼ੋਰਦਾਰ ਤਾਲੀਆਂ ਦੇ ਨਾਲ।
259, ਆ ਜਾਓ ਜੀ, ਲਾ ਦਿਓ ਤਾੜੀਆਂ।
ਚੱਲ ਬਾਈ, 9ਵੇਂ ਨੰਬਰ ਤੇ।
ਬਹੁਤ ਸੋਹਣਾ ਵਛੇਰਾ, ਪੰਚ ਕਲਿਆਣ, ਮੈਟ ਕਲਰ ਦਾ, ਬਹੁਤ ਸੋਹਣਾ ਨਾਂ ਰੱਖਿਆ। ਇੱਕ ਗੱਲ ਮੈਂ ਹੋਰ ਨੋਟ ਕੀਤੀ ਆ ਵੀ ਜਿੰਨੇ ਵੀ ਸਾਡੇ ਘੋੜਾ ਪਾਲਕ ਵੀਰ ਨੇ, ਆਪਣੇ ਜਾਨਵਰਾਂ ਦੇ ਨਾਂ ਬਹੁਤ ਹੀ ਪਿਆਰ ਨਾਲ ਤੇ ਅਲੱਗ ਜਿਹੇ ਟਾਈਪ ਦੇ ਰੱਖਦੇ ਆ। ਕੁੱਲੇ ਰੰਗ ਦਾ ਵਛੇਰਾ ਜੀ, ਮੱਥੇ ਪਟਾ ਤੇ ਮੂਹਰੇ ਵਾਲਾ ਇੱਕ ਪੈਰ ਚਿੱਟਾ। ਇਹਦਾ ਨਾਂ ਜੀ, ਬੜੀਆਂ ਰਿੰਗਾਂ ਦੇ ਵਿੱਚ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ ਚੈਂਪੀਅਨ ਖਲੀਫੇ ਦਾ ਬੱਚਾ।
ਪੰਜਵੇਂ ਨੰਬਰ ਤੇ। ਉਹ ਚੌਥੇ ਤੇ।
ਆ ਰਹਿ ਗਿਆ ਦੂਜਾ। ਕੁੰਡਾ ਇਹਨਾਂ।
ਵਛੇਰੇ ਦਾ ਨਾਂ ਜੀ ਅਲੀ ਬਾਦਸ਼ਾਹ, ਸਾਇਰ ਅਨੰਤਾ, ਸਟੇਬਲ ਆ ਜੀ।
ਨਹੀਂ ਮਸ਼ਹੂਰ ਹੈਗਾ, ਇੱਥੇ ਨਾਮਧਾਰੀ ਨੇ। ਉਹ ਨਾਮਧਾਰੀ ਜਿਹੜਾ ਖੰਨੇ ਤੋਂ ਲੈ ਕੇ ਮਲੇਰਕੋਟਲਾ ਨਾਮਧਾਰੀ ਮਾਰਗ ਬਣਿਆ ਹੋਇਆ ਮਾਰਗ। ਸਿੱਖ ਕੌਮ ਦੇ ਵਿੱਚ ਇਹਨਾਂ ਦਾ ਇੱਕ ਵੱਡਾ
91, ਆ ਜਾਓ ਜੀ।
ਚੱਕ ਕਿਉਂ ਆ
ਬਾਈ ਨੇ ਰਿੰਗ ਨੂੰ ਮੱਥਾ ਟੇਕਿਆ।
ਨੀਲਾ ਪਹਿਲੇ ਤੇ ਆਊ ਉਹ।
ਇਹ ਰਿੰਗ ਜਿੱਥੇ ਘੋੜਿਆਂ ਵਾਲੇ ਵੀਰ ਆਪਣੇ ਵਛੇਰੇ ਨਾਲ ਪਾਰਟੀਸਪੇਟ ਸੋ ਕਰਮ ਭੂਮੀ ਕਹਿ ਸਕਦੇ ਇੱਕ ਤਰ੍ਹਾਂ।
ਉਹ ਆਇਆ ਪਹਿਲੇ ਤੇ।
ਪੂਰੀ ਬੜੀ ਚੰਗੇ।
ਇਹਨਾਂ ਭਰਾਵਾਂ ਦੀ ਸਾਲੀ ਬੱਧੀ ਮਿਹਨਤ। ਸਾਡਾ ਬਾਈ ਯਾਦੀ ਸਰਪੰਚ ਪਿੰਡ ਵਜ਼ੀਰਾਬਾਦ ਤੋਂ, ਬਹੁਤ ਹੀ ਟੌਪ ਦੇ ਘੋੜੇ ਆ ਵੀਰ ਦੇ ਫਾਰਮ ਤੇ, ਬਹੁਤ ਹੀ ਚੰਗਾ।
ਦੂਜੇ ਤੇ
ਉੱਥੇ ਮੱਜੂਕੇ ਦਾ ਨਾਂ ਜ਼ਰੂਰ ਲਿਆ ਜਾਂਦਾ।
ਨਹੀਂ, ਨਹੀਂ, ਆ ਗਿਆ ਜੀ।
ਇਸ ਵਛੇਰੇ ਦੇ ਵਿੱਚ ਵੀ ਬਲੱਡ ਜ਼ਰੂਰ ਆ ਜੀ ਮੱਜੂਕੇ ਲਾਈਨ ਦਾ। ਸੋ
ਮੱਜੂਕੀ, ਮੱਜੂਕੀ ਆ। ਤੋਰ ਦੇ ਸਾਲੇ।
ਕੌਣ ਦੇਖ ਰਿਹਾ,
ਹਾਂਜੀ, ਵਛੇਰੇ ਦਾ ਨਾਂ ਹੈਗਾ, ਪਰ ਫਿਰ ਵੀ ਇੱਕ ਵਾਰ ਮਾਲਕ ਦੇ ਕੋਲੋਂ ਕਲੇਮ ਕਰਨਾ ਸਾਡਾ ਫਰਜ਼ ਬਣਦਾ ਜੀ।
ਸੋ ਕਮੇਟੀ ਵੱਲੋਂ ਬੇਨਤੀ ਹੈ ਜੀ, ਪਹਿਲਾ ਇਨਾਮ।
ਚੈਂਪੀਅਨ ਆਫ ਚੈਂਪੀਅਨ ਬਣੇ, ਜਿੰਨੀਆਂ ਵੀ ਰਿੰਗਾਂ ਖੇਡਿਆ, ਵਛੇਰਾ ਅਲਬਖਸ਼। ਸੋ ਗ੍ਰੈਂਡ ਸਾਇਰ।
ਗੇੜਾ ਲਵਾਵਾਂਗੇ ਵੀਰੇ।
ਹਾਂ, ਜਿਹੜਾ ਕਰਦੇ ਆ।
ਲਓ ਜੀ, ਰੱਸੀ ਲਾ ਲਈ ਮੁੰਡੇ ਨੇ। ਚੱਲ ਵੀ ਗਾਹਾਂ।
ਲੈ ਕੇ ਆਓ ਜੀ ਬਰੂਡ ਮੇਅਰ ਨੁਕਰੀ, ਜਿੰਨਾ ਵੀ ਰਜਿਸਟ੍ਰੇਸ਼ਨ ਕਰਵਾਈ ਹੈ ਜੀ, ਪਲੀਜ਼ ਲੈ ਕੇ ਆਓ ਐਂਟਰੀ ਲਈ।
ਇੱਕ ਜ਼ੋਰਦਾਰ ਤਾਲੀਆਂ ਆ ਭਰਾ ਦੇ ਲਈ ਵੀ ਆਪਾਂ ਜ਼ਰੂਰ ਕਰ ਦਈਏ।
ਲੋ ਜੀ, ਨੁਕਰੀਆਂ ਦੀ ਰਿੰਗ ਸ਼ੁਰੂ ਹੋ ਗਈ, ਦੋ ਆ ਗਈਆਂ।
ਕਰੋ ਚੈੱਕ। ਇੱਕ ਤਾਂ ਧੁੱਪ ਬਹੁਤ ਪੈਂਦੀ ਹੈ।
ਉਧਰ ਧੰਨਵਾਦ ਕਰਦੇ ਹਾਂ ਜਿਹੜੀਆਂ ਵੀ ਮਹਾਨ ਸ਼ਖਸੀਅਤਾਂ ਜਿਹੜੀਆਂ ਸਟੇਜ ਤੇ ਵਿਰਾਜਮਾਨ ਹੈ। ਬਹੁਤ ਬਹੁਤ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ।
ਚੈੱਕ ਹੋ ਰਿਹਾ ਜੀ ਨੁਕਰੀਆਂ ਘੋੜੀਆਂ ਦਾ।
ਚੈੱਕ ਕਰਦੇ ਨੇ ਕੀ ਨੇ, ਕਿਹੜੀ ਦੰਦ ਆ ਇਹ।
ਕਰੀਏ ਜੀ ਆਪਾਂ ਜਿਹੜੇ ਸ਼ੁਰੂ ਕਰਵਾ ਦਈਏ।
ਲਓ ਜੀ, ਨੁਕਰੀਆਂ ਘੋੜੀਆਂ।
ਤਿੰਨ ਆ ਗਈਆਂ।
ਐਂਟਰ ਹੋ ਰਹੀਆਂ ਨੇ ਜੀ ਰਿੰਗ ਦੇ ਵਿੱਚ। ਸੋ ਮੱਥਾ ਟੇਕਿਆ ਜਾ ਰਿਹਾ ਜੀ।
ਹੁਣ ਬੇਨਤੀ ਹੈ ਜੀ, ਘੋੜੀਆਂ ਤਿੰਨੇ ਇੱਕ ਸਾਈਡ ਕਰ ਲਓ ਜੀ, ਇੱਧਰ ਕਰ ਲਓ ਆਪਣੀ ਘੋੜੀ।
ਲੋ ਜੀ।
ਇਹਦੀ ਫਲਾਵਟ ਵੱਧ ਆ ਘੋੜੀ ਦੀ ਨਾ, ਪਰ ਜੇ ਉਹ ਦੇਖੀ ਉਹ ਲਾਸਟ ਵਾਲੀ ਘੋੜੀ ਹੋਊ ਇਹ, ਕਿ ਨਹੀਂ?
ਵੀਰੇ, ਇੱਕ ਮਿੰਟ ਬੰਦ ਕਰੋ, ਬੰਦ ਕਰੋ।
ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਉਹ ਸਾਡੇ ਗੋਲਡਨ ਸਪਾਂਸਰ ਹੈ ਬਿੰਦਰਜੀਤ ਸਿੰਘ ਗੋਲਡੀ ਹਲਕਾ ਹੈ। ਬਹੁਤ ਬਹੁਤ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਇਸ ਚੈਂਪੀਅਨਸ਼ਿਪ ਦੇ ਉੱਤੇ ਪੁੱਜੇ ਹੈ। horse ਸ਼ੋਅ ਦੇ ਉੱਤੇ ਜਿਹੜੇ ਪੁੱਜੇ ਆ, ਮਹਿੰਗੇ ਬਜਟ ਦੇ ਘੋੜੇ ਜਿਹੜੇ ਅੱਜ ਇਸੇ ਧਰਤੀ ਦੇ ਉੱਤੇ ਕਿਤੇ ਦੇਖਣ ਨੂੰ ਜਿਹੜੇ ਮਿਲਦੇ ਆ। ਇਸੇ ਧੰਨਵਾਦ ਕਰਦੇ ਸਾਰੇ ਪ੍ਰਬੰਧਕ ਵੀਰਾਂ ਦਾ, ਜਿਹੜੇ ਭਰਾ ਕਿਤੇ ਅੱਜ ਵੱਡਾ ਉਪਰਾਲਾ ਕਰਦੇ ਆ।
ਚਾਰ ਆ ਗਈਆਂ, ਪੰਜਵੀਂ ਇੱਧਰ ਆ ਗਈ।
ਮੈਨੂੰ
ਕੋਈ ਛੇ ਹੋ ਗਈਆਂ।
ਹੈਂ?
ਨਾਲੇ ਫਿੱਟ ਦੇਖ ਕਿੰਨੀ ਆ ਹਨਾ, ਸ਼ੇਪ ਚ ਕਿੰਨੀ ਆ ਨਾ ਘੋੜੀ। ਗਰਦਨ ਗੁਰਦਨ ਕਿੰਨੀ ਸ਼ੇਪ ਘੈਂਟ ਆ ਹਨਾ। ਉਹ ਹੋਰਾਂ ਹੀ ਗਰਦਨਾਂ ਦੇਖ, ਉਹ ਦੇਖ।
ਸ਼ੋਅ ਨੰਬਰ 140। ਆ ਜਾਓ ਜੀ, ਸ਼ੋਅ ਨੰਬਰ 140। ਨੰਬਰ 300 ਜੀ। ਸੋ ਸ਼ੋਅ ਨੰਬਰ 300 ਤੋਂ ਬਾਅਦ ਸ਼ੋਅ ਨੰਬਰ 11 ਤਿਆਰ ਹੈ ਜੀ। ਸ਼ੋਅ ਨੰਬਰ 11। ਬਹੁਤ ਹੀ ਖੂਬਸੂਰਤ ਘੋੜੀਆਂ ਨੁਕਰੀਆਂ, ਬਿਲਕੁਲ ਸਪੌਟਲੈਸ, ਇਸ ਰਿੰਗ ਦਾ ਸ਼ਿੰਗਾਰ ਬਣੀਆਂ ਹੋਈਆਂ ਨੇ ਜੀ।
ਕੋਈ ਜੱਜਿੰਗ ਹੋ ਗਈ।
ਸ਼ਿੰਦਰਪਾਲ ਸਿੰਘ ਜੀ ਬਰਾੜ।
ਰਜਿਸਟ੍ਰੇਸ਼ਨ ਕਰਵਾ ਦਿਓ ਤੇ ਨਾਲ ਹੀ ਮੇਰੇ ਕੋਲ ਸਲਿੱਪ ਪਹੁੰਚਦੀ ਕਰ ਦਿਓ ਆਪਣੇ ਜਾਨਵਰ ਦੀ ਪੂਰੀ ਡਿਟੇਲ ਲਿਖ ਕੇ ਜੀ। ਮਾਰਵਾੜੀ ਘੋੜੀਆਂ ਵਾਲੇ ਵੀਰ ਵੀ ਰਜਿਸਟ੍ਰੇਸ਼ਨ ਕਰਵਾ ਦਿਓ, ਜਿੰਨੇ ਭਰਾ ਪਹੁੰਚੀ ਜਾਂਦੇ ਉਹਨਾਂ ਦਾ ਰਿੰਗ ਵੀ ਹੋਣਾ ਜੀ। ਜਿੰਨੇ ਵੀ ਗੈਸਟ ਆਏ ਹੋਏ ਆ ਜੀ, ਸਾਰਿਆਂ ਦਾ ਨਿੱਘਾ ਜੀ ਆਇਆਂ ਮੀਰੀ ਪੀਰੀ horse club ਦੀ ਸਾਰੀ ਮੈਂਬਰਸ਼ਿਪ ਵੱਲੋਂ। ਸੋ ਸੈਕਿੰਡ ਰਾਉਂਡ ਦੀ ਸਟਾਰਟਿੰਗ ਹੋ ਚੁੱਕੀ ਹੈ ਜੀ। ਥੋੜਾ ਗੈਪ ਹੀ ਬਣਾ ਲਿਓ ਬਾਈ ਜੀ, ਠੀਕ ਹੈ ਜੀ। ਜਦੋਂ ਆਪਾਂ ਜ਼ਿਆਦਾ ਨੇੜੇ ਕਰ ਲੈਂਦੇ ਆ,
ਲਊਏ
ਕਰੋ ਜੀ ਥੋੜਾ ਜਿਹਾ ਨੇੜੇ, ਬਸ ਜੀ, ਓਕੇ।
ਕਰਕੇ ਲੈ ਰਹੇ ਆ ਸਟੇਜ ਵੱਲ। ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਅਫਰੀਦੀ ਸਾਡਾ, ਨਾਲ ਬਾਈ ਸਰਨਾ ਚੱਠਾ ਭੋਗੇਵਾਲ ਤੇ ਨਾਲ ਬਵਨ ਚੱਠਾ ਭਰਾ ਸਾਡਾ ਤੇ ਰਾਣਾ ਵੀਰ ਸਾਡਾ ਵੀ ਸ਼ੇਅਰ ਕਰਨ ਲਈ ਹੋ ਗਏ ਹੈ। ਅਫਰੀਦੀ ਉਹਨਾਂ ਦੇ ਨਾਲ ਪਿਆਰ ਆ ਮੇਰੇ ਵੀਰੋ, ਨਾਲ ਹੀ ਬਾਈ ਹਰਪ੍ਰੀਤ ਉਹਨਾਂ ਦੇ ਨਾਲ।
ਛੇਵੇਂ
ਘੋੜੀ ਦਾ ਨਾਂ ਜੀ ਪਰੀ ਸਾਇਰ ਅਲੀ ਵੰਡ।
ਜਸਵੀਰ ਸਿੰਘ ਜੀ ਅਲੀਪੁਰ ਓਨਰ ਨੇ ਜੀ ਇਸ ਘੋੜੀ ਦੇ।
ਪੰਜਵੇਂ ਨੰਬਰ ਤੇ।
ਫੋਰਥ ਪੋਜੀਸ਼ਨ ਹਾਸਲ ਕੀਤੀ ਹੈ ਜੀ। ਸ਼ੋਅ ਨੰਬਰ 300, 300, ਆ ਜਾਓ ਜੀ।
ਧੱਕਾ ਹੀ ਹੋ ਗਿਆ ਵਿਚਾਰੀ ਨਾਲ।
ਹਾਂ।
ਤੇ ਨਾਲ ਅੰਕਿਤ ਭਰਾ ਸਾਡਾ ਨਰਵਾਲ ਪਿੰਡ ਵਾਲਾ, ਨਾਲ ਹੀ ਅਕਸ਼ੇ ਰਾਣਾ ਜੋ ਭਰਾ ਸਾਡੇ ਰਿੰਗ ਦੇ ਵਿੱਚ ਆਉਣ, ਤੇ ਨਾਲ ਹੀ ਬਾਈ ਹਰਪ੍ਰੀਤ ਗਿੱਲ ਦੇ ਫਾਦਰ ਸਾਹਿਬ।
ਸ਼ੋਅ ਨੰਬਰ 140 ਨੇ।
ਉਧਰ ਭਰਾ ਸਾਡੇ ਕਹਿੰਦੇ ਵੀ ਵਿਸ਼ੇਸ਼ ਤੌਰ ਤੇ ਜਿਹੜੇ ਪੁੱਜੇ ਆ, ਜਿਹੜੇ ਭਰਾ ਕਹਿੰਦੇ ਪ੍ਰਾਈਜ਼ ਵੰਡ ਸਮਾਰੋਹ ਕਰ ਰਹੇ ਆ। ਬਾਈ ਬਹੁਤ ਹੀ ਰਿਸਪੈਕਟਿੰਗ ਵੀਰ, ਬਬਨ ਚੱਠੇ ਦੇ ਨਾਲ ਕਹਿੰਦੇ ਵੱਡਾ ਪਿਆਰ ਇਹਨਾਂ ਮੁੰਡਿਆਂ ਦਾ, ਜਿਹੜੇ ਭਰਾ ਕਹਿੰਦੇ ਅੱਜ ਯਾਰੀਆਂ ਪੁਗਾਉਣ ਦੇ ਲਈ ਕਹਿੰਦੇ ਪੁੱਜੇ ਹੋਏ ਆ। ਤੇ ਸਾਨੂੰ ਫਕਰ ਯਾਰਾਂ ਦੋਸਤਾਂ ਤੇ, ਹਾਂਜੀ, ਯਾਰੀ ਸਾਡੀ ਦੇ ਚਰਚੇ, ਇਹ ਰਾਜੇ ਖੇਲੇ ਸੌ ਰੱਬ ਦੀ ਸੱਚੇ ਯਾਰ ਦੀ ਗੱਲ ਕਰਕੇ।
ਇਸ ਘੋੜੀ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਜੀ, ਇਹਦੇ ਓਨਰ ਨੇ ਸਾਡਾ ਬਾਈ ਲਾਡੀ ਸਰਪੰਚ ਪਿੰਡ ਮਹਿਲ ਕਲਾਂ। ਇਸ ਘੋੜੀ ਨੇ ਬਹੁਤ ਸ਼ੋਅ ਜਿੱਤਿਆ ਜੀ, ਮੋਟਰਸਾਈਕਲਾਂ ਦੀ ਜੇਤੂ ਘੋੜੀ। ਘੋੜੀ ਦਾ ਨਾਂ ਜੀ ਹੀਰ। ਹੀਰ ਘੋੜੀ ਦਲਸ਼ੇਰ ਕਾਕੀ ਦੀ ਬੱਚੀ ਹੈ ਜੀ। ਇਹਦੇ ਓਨਰ ਨੇ ਜੀ ਲਾਡੀ ਸਰਪੰਚ ਪਿੰਡ ਮਹਿਲ ਕਲਾਂ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ। ਸਰਪ੍ਰਸਤ ਮੀਰੀ ਪੀਰੀ horse ਕੱਪ 2024 ਦੇ। ਸੋ ਕੁਝ ਹੀ ਪਲਾਂ ਦੇ ਵਿੱਚ ਸਾਡੇ ਦਰਮਿਆਨ ਪਹੁੰਚ ਰਹੇ ਜੀ ਬਾਬਾ ਗੁਰਵਿੰਦਰ ਸਿੰਘ।
ਬਾਬਾ ਗੁਰਵਿੰਦਰ ਸਿੰਘ ਖੇੜੀ ਜੀ, ਜਿਨ੍ਹਾਂ ਦੀ ਬਦੌਲਤ ਅੱਜ ਕਿਤੇ ਅੱਜ ਢੱਕੋ ਢੱਕ ਜਿਹੜੀ ਜੁੜੀ ਹੋਈ ਹੈ, ਗਜਾ ਗਜ ਭਰਿਆ ਖੇੜੇ ਸਟੇਡੀਅਮ, ਵੱਡੀ ਦੇਣ ਹੈ ਬਾਬਾ ਗੁਰਵਿੰਦਰ ਸਿੰਘ ਜੀ ਖੇੜੀ, ਗੁਰਸਰਨ ਸਿੰਘ ਜੀ ਸਰਨਾ ਚੱਠਾ ਭੋਗੀਵਾਲ ਪ੍ਰਧਾਨ ਸਾਹਿਬ ਹੈ, ਤੇ ਨਾਲ ਹੀ ਖਜ਼ਾਨਚੀ ਰਿੰਮੀ ਬਾਡੀਪਾਲ, ਮੀਤ ਪ੍ਰਧਾਨ ਬਬਨ ਚੱਠਾ ਜੀ, ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਮਹਾਨ ਸ਼ਖਸੀਅਤਾਂ ਦਾ।
ਚੱਕ ਬਾਬਾ ਖੇੜੀ ਵਾਲਾ ਆ ਗਿਆ।
ਉਧਰ ਬਾਬਾ ਜੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜੇ ਆ ਰਹੇ ਆ ਆਪਣੀ ਮਿੱਤਰ ਮੰਡਲੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਜਿਹੜੇ ਪੁੱਜਦੇ ਜਾ ਰਹੇ।
ਲੋ ਜੀ, ਮੁੱਕ ਗਿਆ। ਹੁਣ ਚਲੋ ਮਾਰਵਾੜੀ, ਆਪਾਂ ਚੱਲਦੇ ਹਾਂ ਪਿੰਡ ਨੂੰ ਜਰ ਨੂੰ।
ਬਾਕੀ ਜਿੰਨੇ ਭਰਾ ਸਾਡੇ ਹਰਿਆਣੇ ਤੋਂ ਜਿਹੜੇ ਪੁੱਜੇ ਆ।
ਤੇ ਪੰਜਾਬ ਦੀ ਹੋਂਦ ਦੀ ਗੱਲ ਵੀ ਪੰਜਾਬ ਦੇ ਜਿਹੜੇ ਨੌਜਵਾਨੀ ਆ, ਉਹਨੂੰ ਕਿਵੇਂ ਬਚਾਇਆ ਜਾ ਸਕਦਾ, ਇਹ 8-9 ਸਾਲਾਂ ਤੋਂ ਤਕਰੀਬਨ ਬਹੁਤ ਸੰਘਰਸ਼ ਕਰ ਰਹੇ ਨੇ।
ਬਾਬਾ ਗੁਰਵਿੰਦਰ ਖੇੜੀ ਵਾਲਾ। ਤੇ ਕਰਦੇ ਹਾਂ ਵੀਡੀਓ the and. ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।